ਜੀ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਆਪਣਾ ਸੰਨੀ ਪਹੂਜਾ, ਵਾਰਡ ਨੰਬਰ ਚਾਰ ਤੋਂ, ਕਾਕੂਆ ਰੋਡ ਤੋਂ, ਨਾਲੇ ਜ਼ਿਲ੍ਹਾ ਵਾਈਸ ਪ੍ਰਧਾਨ ਹਾਂ ਕਾਂਗਰਸ ਪਾਰਟੀ ਤੋਂ। ਕੱਲ ਤੁਹਾਡਾ ਪਹਿਲੇ ਤਾਂ ਮੈਂ ਸਾਰੇ ਇਹ ਵੀਡੀਓ ਰਾਹੀਂ ਮੀਡੀਆ ਵਾਲਿਆਂ ਦਾ, ਮੇਰੇ ਮੀਡੀਆ ਭਰਾ, ਮੇਰੇ ਜਿੰਨੇ ਵੈਬ ਚੈਨਲ ਵਾਲੇ, ਯੂਟਿਊਬਰ, ਮੇਰੇ ਜਿੰਨੇ ਪੱਤਰਕਾਰ ਵੀਰ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਮੇਰੇ ਇੱਕ ਛੋਟੇ ਜਿਹੇ ਮੈਨੂੰ ਵਰਕਰ ਦੀ ਆਵਾਜ਼ ਨੂੰ ਸਾਰੇ ਦੇਸ਼ ਵਿਦੇਸ਼ ਤੱਕ ਪਹੁੰਚਾਇਆ। ਜਿੱਦਾਂ ਤੁਸੀਂ ਕੱਲ ਸਭ ਨੇ ਦੇਖਿਆ ਹੀ ਹੈ, ਜੋ ਮੈਂ ਕੱਲ ਕਿਹਾ ਵੇ ਵੀ ਹਾਈ ਕਮਾਂਡ ਦੁਆਰਾ ਇੱਕ ਵਰਕਰ ਦੀ ਆਵਾਜ਼ ਨੂੰ ਦਬਾਇਆ ਜਾਂਦਾ ਹੈ ਤੇ ਫਿਰ ਉਸ ਦੇ ਨਾਲ ਕੀ ਸਲੂਕ ਕੀਤਾ ਜਾਂਦਾ ਹੈ, ਤੁਹਾਨੂੰ ਕੱਲ ਸਭ ਨੂੰ ਮੈਂ ਆਪਣੀ ਦਸ ਇੰਟਰਵਿਊ ਦੇ ਵਿੱਚ ਦੱਸਿਆ ਹੀ ਹੈ। ਸੋ ਅੱਜ ਮੈਂ ਤੁਹਾਨੂੰ ਇੱਕ ਤਾਂ ਸਾਰਿਆਂ ਦਾ, ਤੁਹਾਡੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਇੱਕ ਮੈਂ ਅੱਜ ਇਹ ਵੀਡੀਓ ਤੁਹਾਡੇ ਸਾਰਿਆਂ ਅੱਗੇ ਇਸ ਲਈ ਭੇਜ ਰਿਹਾ, ਕੱਲ ਦੇ ਪ੍ਰੋਗਰਾਮ ਤੋਂ ਬਾਅਦ ਮੈਨੂੰ ਜੇ ਕੋਈ ਅਤੇ ਮੇਰੇ ਪਰਿਵਾਰ ਨੂੰ ਜੇ ਮੇਰੀ ਕੋਈ ਆਵਾਜ਼ ਦਬਾਈ ਜਾਂਦੀ ਹੈ ਜਾਂ ਮੇਰੇ ਤੇ ਮੇਰੇ ਪਰਿਵਾਰ ਤੇ ਕੋਈ ਜ਼ਿਆਦਤੀ ਹੁੰਦੀ ਹੈ ਜਾਂ ਮੇਰੇ ਤੇ ਕੋਈ ਹਮਲਾ ਹੁੰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਰਵਨੀਤ ਸਿੰਘ ਬਿੱਟੂ ਤੇ ਸੰਜੇ ਤਲਵਾਰ ਹੋਣਗੇ। ਮੈਂ ਅੱਜ ਇਹ ਵੀਡੀਓ ਜਾਰੀ ਕਰ ਰਿਹਾ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਮੈਂ ਕੱਲ ਕੁਝ ਗਲਤ ਨਹੀਂ ਬੋਲਿਆ, ਮੈਂ ਪਾਰਟੀ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਿਆ। ਮੈਂ ਸਿਰਫ ਇਹੀ ਸਵਾਲ ਪੁੱਛੇ ਨੇ ਵੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਜਦੋਂ ਲੁਧਿਆਣੇ ਆਉਂਦੇ ਨੇ, ਲੁਧਿਆਣੇ ਸ਼ਹਿਰ ਦੇ MP ਨੇ, ਤੇ ਵਰਕਰਾਂ ਨੂੰ ਬੁਲਾਇਆ ਨਹੀਂ ਜਾਂਦਾ, ਤੇ ਸੰਜੇ ਤਲਵਾਰ ਜਿਹੜਾ ਚਾਲੀ ਹਜ਼ਾਰ ਵੋਟਾਂ ਤੋਂ ਹਾਰਿਆ ਹੋਇਆ ਤੇ ਉਹਨੂੰ ਜ਼ਿਲ੍ਹੇ ਪ੍ਰਧਾਨ ਦੀ ਨੁਮਾਇੰਦਗੀ ਕਰਨ ਲਈ ਲਗਾ ਦਿੱਤਾ ਜਾਂਦਾ ਹੈ। ਜਦ ਇੱਕ ਵਾਰੀ ਲੋਕਾਂ ਨੇ ਉਹਨੂੰ ਨਕਾਰ ਦਿੱਤਾ, ਫਿਰ ਉਸ ਨੂੰ ਹਾਈ ਕਮਾਂਡ ਨੂੰ ਹੋਰ ਕੋਈ ਬੰਦਾ ਨਹੀਂ ਨਜ਼ਰ ਆ ਰਿਹਾ। ਸੋ ਇਸ ਕਰਕੇ ਇੱਕ ਨਾਲੇ ਹੋਰ ਜੋ ਮੈਂ ਅਹਿਮ ਸਵਾਲ ਕੀਤਾ ਸੀ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਕਾਂਗਰਸ ਦਾ ਇੱਕ ਦਫ਼ਤਰ ਹੁੰਦਾ ਸੀ, ਜੋ ਕਿ ਘੰਟਾ ਘਰ ਸੀਗਾ ਪੁਰਾਣਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਲੁਧਿਆਣਾ ਵਾਸੀਆਂ ਨੂੰ, ਕਾਂਗਰਸੀਆਂ ਨੂੰ ਵੀ, ਜਿਹੜੇ ਕਾਂਗਰਸ ਪਾਰਟੀ ਦੇ ਸਿਪਾਹੀ ਆ ਉਹਨਾਂ ਨੂੰ ਵੀ ਤੇ ਕਾਂਗਰਸ ਦੀ ਹਾਈ ਕਮਾਂਡ ਨੂੰ ਵੀ। ਮੈਂ ਤਾਂ ਸਿਰਫ ਇਹ ਸਵਾਲ ਕੀਤੇ ਸੀ ਵੀ ਮੈਨੂੰ ਦੱਸਿਆ ਜਾਵੇ ਵੀ ਦਫ਼ਤਰ ਹੁਣ ਕਿੱਥੇ ਗਿਆ ਜਿਹੜਾ ਕਾਂਗਰਸ ਪਾਰਟੀ ਦਾ ਉੱਥੇ ਪੁਰਾਣਾ ਦਫ਼ਤਰ ਹੁੰਦਾ ਸੀ ਘੰਟਾ ਘਰ। ਮੈਂ ਕੋਈ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਗਲਤ ਬੋਲਿਆ, ਮੈਂ ਕਿਸੇ ਨੂੰ ਕੋਈ ਗਾਲੀ ਗਲੋਚ ਨਹੀਂ ਕੀਤੀ। ਤੇ ਹੁਣ ਕੱਲ ਨੂੰ ਅੱਗੋਂ ਫਿਊਚਰ ਦੇ ਵਿੱਚ ਮੇਰੇ ਅਤੇ ਮੇਰੇ ਪਰਿਵਾਰ ਤੇ ਜੇ ਕੋਈ ਉੱਨੀ ਇੱਕੀ ਹੁੰਦੀ ਹੈ ਜਾਂ ਮੇਰੀ ਆਵਾਜ਼ ਨੂੰ ਦਬਾਇਆ ਗਿਆ ਜਾਂ ਮੇਰੇ ਤੇ ਕੋਈ ਹਮਲਾ ਹੋਇਆ, ਤਾਂ ਉਹਦਾ ਜ਼ਿੰਮੇਵਾਰ ਰਵਨੀਤ ਸਿੰਘ ਬਿੱਟੂ ਤੇ ਸੰਜੇ ਤਲਵਾਰ ਹੋਊਗਾ। ਧੰਨਵਾਦ ਜੀ, ਜੈ ਹਿੰਦ ਜੀ।